ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਤੁਹਾਡੇ ਘਰ ਦੇ ਵਿੱਚ ਪਈਆਂ ਹੋਈਆਂ ਤਿੰਨ ਅਜਿਹੀਆਂ ਚੀਜ਼ਾਂ ਦੇ ਨਾਲ ਕਰਨ ਵਾਲਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਹਨਾਂ ਤਿੰਨ ਚੀਜ਼ਾਂ ਦੇ ਨਾਲ ਇਹ ਉਪਾਅ ਕਰਕੇ ਇਹਨਾਂ ਨੂੰ ਹਰ ਰੋਜ਼ ਇਸ ਜਗ੍ਹਾ ਤੇ ਰੱਖ ਕੇ ਦੇਖਦੇ ਹੋ ਤਾਂ ਤੁਹਾਨੂੰ ਕੋਈ ਵੀ ਰੋੜਪਤੀ ਤੋਂ ਕਰੋੜਪਤੀ ਬਣਦੇ ਹੋਏ ਰੋਕ ਨਹੀਂ ਸਕਦਾ। ਤੇ ਇਸ ਤੋਂ ਇਲਾਵਾ ਜਿਹੜੇ ਲੋਕਾਂ ਦੀ ਕੁੰਡਲੀ ਦੇ ਵਿੱਚ ਕੋਈ ਗ੍ਰਹਿ ਦੋਸ਼ ਹੁੰਦਾ ਏ, ਕਿਸੇ ਵੀ ਤਰ੍ਹਾਂ ਦਾ ਦੋਸ਼ ਹੁੰਦਾ ਹੈ, ਜਿਸ ਕਰਕੇ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਮੁਸ਼ਕਲਾਂ ਤੇ ਪ੍ਰੋਬਲਮ ਆਉਂਦੀਆਂ ਨੇ, ਉਹ ਸਾਰੇ ਦੋਸ਼ ਵੀ ਦੂਰ ਹੋ ਜਾਣਗੇ। ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਸਾਡੇ ਗ੍ਰਹਿ ਦੋਸ਼ ਠੀਕ ਨਹੀਂ ਹੁੰਦੇ ਜਾਂ ਠੀਕ ਚੱਲ ਨਹੀਂ ਰਹੇ ਹੁੰਦੇ, ਜਿਸ ਕਰਕੇ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਸਾਨੂੰ ਇਹਨਾਂ ਚੀਜ਼ਾਂ ਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਇਹ ਸਭ ਸਾਡੇ ਨਾਲ ਕਿਉਂ ਹੋ ਰਿਹਾ ਹੈ, ਸਾਡੇ ਘਰ ਦੇ ਵਿੱਚ ਅਚਾਨਕ ਗਰੀਬੀ ਕਿਉਂ ਆ ਰਹੀ ਹੈ, ਸਾਡੇ ਚੱਲਦੇ ਹੋਏ ਕੰਮਕਾਰ ਰੁਕਣੇ ਕਿਉਂ ਸ਼ੁਰੂ ਹੋ ਗਏ ਨੇ। ਜਿਵੇਂ ਕਿ ਤੁਹਾਡੇ ਬੱਚਿਆਂ ਦਾ ਕੋਈ ਕਾਰੋਬਾਰ ਹੋਵੇ, ਬਿਜ਼ਨਸ ਹੋਵੇ, ਉਹ ਅਚਾਨਕ ਹੀ ਚੱਲਦਾ ਚੱਲਦਾ ਰੁਕ ਜਾਵੇ ਤੇ ਜਾਂ ਫਿਰ ਤੁਹਾਡਾ ਆਪਣਾ ਕੋਈ ਕੰਮ ਰੁਕ ਜਾਵੇ, ਜਿਵੇਂ ਕਿ ਤੁਸੀਂ ਕੋਈ ਮਕਾਨ ਲੈਣਾ ਸੀ, ਉਹ ਲੈ ਨਹੀਂ ਪਾ ਰਹੇ। ਇਸ ਤਰ੍ਹਾਂ ਦੀਆਂ ਜਦੋਂ ਪ੍ਰੋਬਲਮ ਆਉਂਦੀਆਂ ਨੇ ਤੇ ਇਹ ਸਾਰੀਆਂ ਪ੍ਰੋਬਲਮ ਸਾਡੇ ਜਦੋਂ ਗ੍ਰਹਿ ਦੋਸ਼ ਖਰਾਬ ਚੱਲ ਰਹੇ ਹੁੰਦੇ ਨੇ, ਉਸ ਦੇ ਕਰਕੇ ਹੀ ਸਾਨੂੰ ਇਹ ਪ੍ਰੋਬਲਮ ਆਉਂਦੀਆਂ ਨੇ, ਪਰ ਸਾਨੂੰ ਇਹਨਾਂ ਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਲੱਗਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਇਹਨਾਂ ਤਿੰਨ ਚੀਜ਼ਾਂ ਦਾ, ਇਹ ਜੋ ਤਿੰਨ ਚੀਜ਼ਾਂ ਨੇ ਇਹ ਸਾਡੀ ਰਸੋਈ ਦੇ ਵਿੱਚ ਹੀ ਮੌਜੂਦ ਹੁੰਦੀਆਂ ਨੇ। ਇਸ ਕਰਕੇ ਜੋ ਲੇਡੀਜ਼ ਨੇ ਉਹ ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਨ, ਕਿਉਂਕਿ ਅੱਜ ਦੀ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸੇ ਤਰ੍ਹਾਂ ਉਪਾਅ ਦੱਸਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇੱਕ ਗਲਤੀ ਦੱਸਦੇ ਹਾਂ ਜੋ ਕਿ ਅੱਜ ਕੱਲ੍ਹ ਹਰ ਕੋਈ ਲੇਡੀਜ਼ ਆਪਣੇ ਘਰ ਦੇ ਵਿੱਚ ਕਰਦੀ ਹੈ। ਜਿਵੇਂ ਕਿ ਆਪਾਂ ਘਰ ਦੇ ਵਿੱਚ ਨਮਕ ਲੈ ਕੇ ਆਉਂਦੇ ਹਾਂ, ਜੇਕਰ ਆਪਾਂ ਨਮਕ ਲੈ ਕੇ ਆਏ ਹਾਂ ਤੇ ਉਸ ਨੂੰ ਯੂਜ਼ ਕਰਾਂਗੇ ਤਾਂ ਉਹ ਖਤਮ ਵੀ ਹੋਵੇਗਾ ਹੀ। ਇਸ ਤਰ੍ਹਾਂ ਜਦੋਂ ਸਾਡੇ ਘਰ ਦੇ ਵਿੱਚ ਨਮਕ ਮੁੱਕ ਜਾਂਦਾ ਹੈ ਤੇ ਕਈ ਲੇਡੀਜ਼ ਕੀ ਕਰਦੀਆਂ ਕਿ ਆਪਣੇ ਘਰ ਦੇ ਵਿੱਚੋਂ ਕੋਈ ਵੀ ਬਰਤਨ ਜਾਂ ਕਟੋਰੀ ਲੈ ਕੇ ਕਿਸੇ ਦੂਸਰੇ ਦੇ ਘਰ ਦੇ ਵਿੱਚ ਨਮਕ ਲੈਣ ਚਲੀਆਂ ਜਾਂਦੀਆਂ ਨੇ, ਜੋ ਕਿ ਲੈਣਾ ਬਿਲਕੁਲ ਗਲਤ ਹੈ। ਨਮਕ ਕਿਸੇ ਤੋਂ ਬਿਲਕੁਲ ਵੀ ਨਹੀਂ ਲੈਣਾ ਚਾਹੀਦਾ। ਤੇ ਇਸ ਤੋਂ ਇਲਾਵਾ ਤੁਸੀਂ ਆਪਣੇ ਘਰ ਦੇ ਵਿੱਚ ਨਮਕ ਨੂੰ ਕਦੇ ਵੀ ਖਤਮ ਨਹੀਂ ਹੋਣ ਦੇਣਾ ਚਾਹੀਦਾ। ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਨਮਕ ਲੈ ਕੇ ਆਉਣਾ ਤਾਂ ਨਮਕ ਦੇ 2-3 ਪੈਕਟ ਤੁਸੀਂ ਐਕਸਟਰਾ ਲਿਆ ਸਕਦੇ ਹੋ। ਜਿਵੇਂ ਕਿ ਇੱਕ ਪੈਕਟ ਖਤਮ ਹੁੰਦਾ ਹੈ ਤਾਂ ਤੁਸੀਂ ਦੂਸਰਾ ਯੂਜ਼ ਕਰ ਸਕਦੇ ਹੋ ਤੇ ਇੱਕ ਪੈਕਟ ਐਕਸਟਰਾ ਪਏ ਹੋਣ ਦੇ ਬਾਵਜੂਦ ਵੀ ਤੁਸੀਂ ਨਮਕ ਦੁਬਾਰਾ ਲਿਆ ਕੇ ਰੱਖ ਸਕਦੇ ਹੋ।
ਇਸ ਗੱਲ ਦਾ ਧਿਆਨ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਈ ਲੋਕ ਕੀ ਕਰਦੇ ਆ ਕਿ ਇਹੋ ਜਿਹੀਆਂ ਗੱਲਾਂ ਨੂੰ ਇਗਨੋਰ ਕਰ ਦਿੰਦੇ ਆ, ਪਰ ਇਹੋ ਜਿਹੀਆਂ ਕੁਝ ਗੱਲਾਂ ਹੋ ਜਾਂਦੀਆਂ ਨੇ, ਸਾਡੇ ਕੋਲੋਂ ਗਲਤੀਆਂ ਹੋ ਜਾਂਦੀਆਂ ਨੇ, ਜਿਨ੍ਹਾਂ ਕਰਕੇ ਸਾਨੂੰ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸ ਤਰ੍ਹਾਂ ਦੀਆਂ ਗਲਤੀਆਂ ਕਰਨ ਦੇ ਨਾਲ ਜਿਹੜਾ ਸਾਡਾ ਬੁੱਧ ਹੈ ਉਹ ਖਰਾਬ ਹੋ ਜਾਂਦਾ ਹੈ ਤੇ ਜਦੋਂ ਤੁਹਾਡਾ ਬੁੱਧ ਖਰਾਬ ਹੋ ਜਾਵੇਗਾ, ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚੋਂ ਪਰੇਸ਼ਾਨੀਆਂ ਜਾਣ ਦਾ ਨਾਮ ਹੀ ਨਹੀਂ ਲੈਣਗੀਆਂ। ਇਸ ਗੱਲ ਨੂੰ ਤੁਸੀਂ ਖਾਸ ਕਰਕੇ ਧਿਆਨ ਦੇ ਵਿੱਚ ਰੱਖਣਾ। ਤੇ ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਪਾਅ। ਉਪਾਅ ਦੱਸਣ ਤੋਂ ਪਹਿਲਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਤੁਸੀਂ 3 ਦਿਨ ਕਰ ਸਕਦੇ ਹੋ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ, ਸੋਮਵਾਰ ਨੂੰ, ਬੁੱਧਵਾਰ ਨੂੰ ਤੇ ਸ਼ੁੱਕਰਵਾਰ ਨੂੰ। ਇਹਨਾਂ ਤਿੰਨਾਂ ਦਿਨਾਂ ਦੇ ਵਿੱਚੋਂ ਜਿਸ ਦਿਨ ਵੀ ਤੁਹਾਡੇ ਕੋਲ ਸਮਾਂ ਮਿਲਦਾ, ਉਸੇ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਕਿਸੇ ਵੀ ਸਮੇਂ, ਸਵੇਰੇ, ਦੁਪਹਿਰੇ, ਸ਼ਾਮ, ਜਦੋਂ ਵੀ ਸਮਾਂ ਮਿਲਦਾ ਉਸੇ ਹੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਹਾਡਾ ਮੰਗਲ, ਬੁੱਧ ਤੇ ਸ਼ੁੱਕਰ ਗ੍ਰਹਿ ਆ ਜਿਹੜਾ ਉਹ ਮਜ਼ਬੂਤ ਹੋ ਜਾਵੇਗਾ, ਜਿਸ ਕਰਕੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤੇ ਜਦੋਂ ਤੁਹਾਡੇ ਇਹ ਤਿੰਨੇ ਗ੍ਰਹਿ ਠੀਕ ਚੱਲਣੇ ਸ਼ੁਰੂ ਹੋ ਗਏ ਤਾਂ ਤੁਹਾਨੂੰ ਕਿਸੇ ਵੀ ਚੀਜ਼ ਦਾ ਸਟ੍ਰੈਸ, ਟੈਨਸ਼ਨ ਨਹੀਂ ਰਹੇਗੀ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਪਰੇਸ਼ਾਨੀਆਂ ਜਾਂ ਮੁਸ਼ਕਲਾਂ ਨਹੀਂ ਰਹਿਣਗੀਆਂ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਤਾਂ ਆਉਣਾ ਹੀ ਆਉਣਾ ਹੈ। ਇਸੇ ਤਰ੍ਹਾਂ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਸਮੱਸਿਆ ਪੈਸਾ ਹੁੰਦੀ ਹੈ ਤੇ ਜਦੋਂ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਤਾਂ ਜ਼ਿਆਦਾ ਸਾਡੀਆਂ ਮੁਸ਼ਕਲਾਂ ਉਸੇ ਦੇ ਨਾਲ ਹੀ ਦੂਰ ਹੋ ਜਾਂਦੀਆਂ ਨੇ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਕੱਚ ਦਾ ਗਲਾਸ। ਤੁਸੀਂ ਕੱਚ ਦਾ ਗਲਾਸ ਹੀ ਲੈਣਾ ਹੈ ਤੇ ਜਿਹੜਾ ਕੱਚ ਦਾ ਗਲਾਸ ਲੈਣਾ ਉਹ ਬਿਲਕੁਲ ਪਲੇਨ ਹੋਣਾ ਚਾਹੀਦਾ, ਵਿੱਚ ਲਾਈਨਾਂ ਨਹੀਂ ਹੋਣੀਆਂ ਚਾਹੀਦੀਆਂ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਕਿਸੇ ਵੀ ਚੀਜ਼ ਦੀ ਗਲਤੀ ਨਹੀਂ ਕਰਨੀ। ਜੇਕਰ ਤੁਸੀਂ ਕਿਸੇ ਵੀ ਚੀਜ਼ ਦੀ ਗਲਤੀ ਕਰ ਦਿੰਦੇ ਹੋ ਤੇ ਇਹ ਉਪਾਅ ਉੱਥੇ ਹੀ ਫੇਲ ਹੋ ਜਾਵੇਗਾ, ਤੁਹਾਨੂੰ ਇਸ ਉਪਾਅ ਦਾ 1 ਵੀ ਪਰਸੈਂਟ ਫਾਇਦਾ ਨਹੀਂ ਹੋਵੇਗਾ। ਇਸੇ ਤਰ੍ਹਾਂ ਤੁਸੀਂ ਇੱਕ ਗਲਾਸ ਲੈਣਾ ਪਲੇਨ, ਬਿਲਕੁਲ ਕੱਚ ਦਾ ਗਲਾਸ ਹੋਵੇ ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀ ਹੈ ਥੋੜ੍ਹੀ ਜਿਹੀ ਮਿਸ਼ਰੀ। ਮਿਸ਼ਰੀ ਦੇ ਤੁਸੀਂ 3 ਛੋਟੇ-ਛੋਟੇ ਟੁਕੜੇ ਕਰ ਲੈਣੇ ਨੇ। ਉਸ ਮਿਸ਼ਰੀ ਦੇ ਟੁਕੜਿਆਂ ਨੂੰ ਤੁਸੀਂ ਗਲਾਸ ਦੇ ਵਿੱਚ ਪਾ ਦੇਣਾ ਹੈ। ਗਲਾਸ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਸਾਨੂੰ ਚਾਹੀਦੀ ਹੈ ਥੋੜ੍ਹੀ ਜਿਹੀ ਹਲਦੀ। ਇੱਕ ਚੁਟਕੀ ਹਲਦੀ ਲੈ ਕੇ ਤੁਸੀਂ ਮਿਸ਼ਰੀ ਦੇ ਉੱਪਰ ਪਾ ਦੇਣੀ ਹੈ। ਇਸ ਤੋਂ ਬਾਅਦ ਸਾਨੂੰ ਚਾਹੀਦੇ ਨੇ ਚੌਲ।
ਤੇ ਜਿਹੜੇ ਤੁਸੀਂ ਚੌਲ ਲੈਣੇ ਨੇ ਉਹ ਤੁਸੀਂ ਉੱਪਰ ਪਾਉਣੇ ਨੇ। ਸਭ ਤੋਂ ਪਹਿਲਾਂ ਤੁਸੀਂ ਪਾਉਣੀ ਹੈ ਮਿਸ਼ਰੀ। ਮਿਸ਼ਰੀ ਤੋਂ ਬਾਅਦ ਵਿੱਚ ਇੱਕ ਚੁਟਕੀ ਹਲਦੀ ਪਾਉਣੀ ਹੈ ਮਿਸ਼ਰੀ ਦੇ ਉੱਪਰ ਤੇ ਉਸ ਤੋਂ ਉੱਪਰ ਤੁਸੀਂ ਪਾਉਣੇ ਆ ਚੌਲ। ਤੇ ਚੌਲ ਪਾ ਕੇ ਪੂਰਾ ਗਲਾਸ ਨੂੰ ਤੁਸੀਂ ਭਰ ਦੇਣਾ। ਜਿਹੜਾ ਗਲਾਸ ਤੁਸੀਂ ਲਿਆ ਉਹਨੂੰ ਪੂਰੇ ਚੌਲਾਂ ਦੇ ਨਾਲ ਭਰ ਦੇਣਾ। ਤੇ ਹੁਣ ਇਹ ਜਿਹੜਾ ਤੁਸੀਂ ਗਲਾਸ ਤਿਆਰ ਕੀਤਾ, ਇਹਦੇ ਵਿੱਚ ਜੋ ਤੁਸੀਂ ਤਿੰਨ ਚੀਜ਼ਾਂ ਪਾਈਆਂ ਨੇ, ਇਹ ਤਿੰਨ ਚੀਜ਼ਾਂ ਤੁਹਾਡੇ ਤਿੰਨ ਗ੍ਰਹਿ ਮੰਗਲ ਗ੍ਰਹਿ, ਬੁੱਧ ਗ੍ਰਹਿ ਤੇ ਸ਼ੁੱਕਰ ਗ੍ਰਹਿ ਨੂੰ ਮਜ਼ਬੂਤ ਬਣਾਉਣਗੀਆਂ। ਜਿਨ੍ਹਾਂ ਦੇ ਇਹ ਗ੍ਰਹਿ ਖਰਾਬ ਚੱਲ ਰਹੇ ਨੇ ਤੇ ਉਹਨਾਂ ਦੇ ਘਰ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ ਤੇ ਉਹਨਾਂ ਦੇ ਇਹ ਗ੍ਰਹਿ ਨੇ ਜਿਹੜੇ ਉਹ ਬਿਲਕੁਲ ਹੀ ਠੀਕ ਹੋ ਜਾਣਗੇ। ਇਸੇ ਤਰ੍ਹਾਂ ਜਿਹੜਾ ਇਹ ਤੁਸੀਂ ਗਲਾਸ ਤਿਆਰ ਕੀਤਾ ਹੈ, ਇਸ ਨੂੰ ਹੁਣ ਤੁਸੀਂ ਰੱਖਣਾ ਹੈ ਤੇ ਰੱਖਣਾ ਹੈ ਆਪਣੀ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਤੁਸੀਂ ਇੱਕ ਅਜਿਹੀ ਜਗ੍ਹਾ ਤੇ ਰੱਖਣਾ ਹੈ ਕਿ ਜਿੱਥੇ ਗਲਾਸ ਰੱਖੋਗੇ ਉਹ ਤੁਹਾਡੇ ਸਿਰ ਤੋਂ ਉੱਪਰ ਹੋਣਾ ਚਾਹੀਦਾ ਹੈ। ਇਹ ਤੁਹਾਡੇ ਸਿਰ ਤੋਂ ਉੱਪਰ ਗਲਾਸ ਕਿਉਂ ਰੱਖਣਾ, ਇਸ ਦਾ ਕੀ ਕਾਰਨ ਹੈ? ਇਸ ਦਾ ਕਾਰਨ ਇਹੀ ਹੈ ਕਿ ਜਦੋਂ ਵੀ ਤੁਸੀਂ ਆਪਣੀ ਰਸੋਈ ਦੇ ਵਿੱਚ ਐਂਟਰ ਕਰੋਗੇ ਤੇ ਤੁਹਾਡੀ ਨਿਗਾਹ, ਤੁਹਾਡੀ ਨਜ਼ਰ ਉਸ ਗਲਾਸ ਤੇ ਪੈਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿੰਨਾ ਜ਼ਿਆਦਾ ਉਸ ਗਲਾਸ ਨੂੰ ਤੁਸੀਂ ਦੇਖੋਗੇ, ਜਿੰਨੀ ਜ਼ਿਆਦਾ ਨਜ਼ਰ ਤੁਹਾਡੀ ਉਸ ਗਲਾਸ ਦੇ ਉੱਪਰ ਪਵੇਗੀ, ਉਨਾ ਹੀ ਜ਼ਿਆਦਾ ਤੇ ਜਲਦੀ ਤੁਹਾਨੂੰ ਇਸ ਉਪਾਅ ਦਾ ਫਾਇਦਾ ਹੋਵੇਗਾ। ਤੇ ਇਸੇ ਤਰ੍ਹਾਂ ਜ਼ਰੂਰੀ ਹੀ ਨਹੀਂ ਕਿ ਤੁਸੀਂ ਰਸੋਈ ਦੇ ਵਿੱਚ ਜਾਂਦੇ ਹੋ ਤੇ ਤੁਹਾਡੀ ਨਜ਼ਰ ਹੀ ਇਸ ਗਲਾਸ ਦੇ ਉੱਪਰ ਪਵੇਗੀ। ਤੁਹਾਡਾ ਪਰਿਵਾਰ ਦਾ ਕੋਈ ਵੀ ਮੈਂਬਰ, ਬੱਚੇ ਕਿਸੇ ਨਾ ਕਿਸੇ ਕੰਮ ਦੇ ਲਈ ਰਸੋਈ ਦੇ ਵਿੱਚ ਆਉਂਦੇ ਨੇ ਤੇ ਜਦੋਂ ਉਹਨਾਂ ਦੀ ਨਜ਼ਰ ਇਸ ਗਲਾਸ ਦੇ ਉੱਪਰ ਪਵੇਗੀ ਤੇ ਉਹਨਾਂ ਦਾ ਇੱਕ ਸੁਰੱਖਿਆ ਕਵਚ ਬਣ ਜਾਵੇਗਾ। ਜਿਹੜੇ ਤਿੰਨ ਗ੍ਰਹਿ ਨੇ, ਮੰਗਲ, ਬੁੱਧ ਤੇ ਸ਼ੁੱਕਰ, ਇਹਨਾਂ ਤਿੰਨ ਗ੍ਰਹਿਆਂ ਦਾ ਸੁਰੱਖਿਆ ਕਵਚ ਬਣ ਜਾਵੇਗਾ। ਇਸੇ ਤਰ੍ਹਾਂ ਜੋ ਵੀ ਪਰਿਵਾਰ ਦਾ ਮੈਂਬਰ ਇਸ ਗਲਾਸ ਨੂੰ ਦੇਖਦਾ ਏ ਤੇ ਉਹ ਜਿੱਥੇ ਵੀ ਜਿਹੜੇ ਵੀ ਕੰਮ ਦੇ ਲਈ ਆਪਣੇ ਘਰ ਤੋਂ ਬਾਹਰ ਜਾਣਗੇ, ਉਹਨਾਂ ਨੂੰ ਉਸ ਕੰਮ ਦੇ ਵਿੱਚ ਹਮੇਸ਼ਾ ਸਫਲਤਾ ਤੇ ਜਿੱਤ ਹੀ ਪ੍ਰਾਪਤ ਹੋਵੇਗੀ। ਹਰ ਇੱਕ ਕੰਮ ਦੇ ਵਿੱਚ ਉਹਨਾਂ ਨੂੰ ਸਫਲਤਾ ਹੀ ਸਫਲਤਾ ਮਿਲੇਗੀ, ਭਾਵੇਂ ਉਹ ਕਿਸੇ ਵੀ ਕੰਮ ਦੇ ਲਈ ਘਰ ਤੋਂ ਬਾਹਰ ਜਾਣਗੇ, ਉਹ ਉਹਨਾਂ ਦਾ ਕੰਮ ਕਦੇ ਵੀ ਨਹੀਂ, ਕਿਸੇ ਵੀ ਤਰ੍ਹਾਂ ਦੀ ਉਸ ਕੰਮ ਦੇ ਵਿੱਚ ਰੁਕਾਵਟ ਨਹੀਂ ਆਵੇਗੀ। ਇਸੇ ਤਰ੍ਹਾਂ ਜੇਕਰ ਤੁਸੀਂ ਕਿਸੇ ਇੰਟਰਵਿਊ ਦੇ ਲਈ ਜਾ ਰਹੇ ਹੋ ਤਾਂ ਤੁਹਾਨੂੰ ਉਹਦੇ ਵਿੱਚ ਵੀ ਸਫਲਤਾ ਮਿਲੇਗੀ। ਤੇ ਜੇਕਰ ਤੁਹਾਡਾ ਕੋਈ ਕਾਰੋਬਾਰ ਸੀ, ਤੁਹਾਡੀ ਸ਼ਾਪ ਜਾਂ ਫੈਕਟਰੀ ਜਾਂ ਕੋਈ ਵੀ ਬਿਜ਼ਨਸ ਸੀ ਜਿੱਥੇ ਕਲਾਇੰਟ ਘੱਟ ਗਏ ਸੀ, ਤੁਹਾਡਾ ਕਾਰੋਬਾਰ ਘਟਦਾ ਜਾ ਰਿਹਾ ਸੀ, ਉੱਥੇ ਕਲਾਇੰਟ ਦੁਬਾਰਾ ਤੋਂ ਆਉਣੇ ਸ਼ੁਰੂ ਹੋ ਜਾਣਗੇ ਤੇ ਉਸ ਤੁਹਾਡਾ ਰੁਕਿਆ ਹੋਇਆ ਜਿਹੜਾ ਕਾਰੋਬਾਰ ਹੈ ਉਹ ਪਹਿਲਾਂ ਦੀ ਤਰ੍ਹਾਂ ਚੱਲਣਾ ਸ਼ੁਰੂ ਹੋ ਜਾਵੇਗਾ। ਤੇ ਇਸ ਉਪਾਅ ਨੂੰ ਜਿਵੇਂ ਤੁਸੀਂ ਇੱਕ ਗਲਾਸ ਤਿਆਰ ਕੀਤਾ ਹੈ ਤੇ ਇਸ ਗਲਾਸ ਨੂੰ ਤੁਸੀਂ ਇੱਕ ਮਹੀਨੇ ਦੇ ਬਾਅਦ ਵੀ ਚੇਂਜ ਕਰ ਸਕਦੇ ਹੋ। ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਇੱਕ ਮਹੀਨੇ ਦੇ ਵਿੱਚ ਵੀ ਮਿਲ ਸਕਦਾ ਹੈ ਤੇ ਇੱਕ ਮਹੀਨੇ ਤੋਂ ਪਹਿਲਾਂ ਵੀ ਮਿਲ ਸਕਦਾ ਹੈ, ਕਿਉਂਕਿ ਇਹ ਹਰ ਇੱਕ ਵਿਅਕਤੀ ਦੀ ਕਿਸਮਤ ਤੇ ਡਿਪੈਂਡ ਹੈ।
ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ ਕੀਤਾ ਤੇ ਫਿਰ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ 101% ਮਿਲੇਗਾ। ਤੇ ਕਈ ਲੋਕ ਵਿਸ਼ਵਾਸ ਦੇ ਨਾਲ ਨਹੀਂ ਕਰਦੇ, ਉਹਨਾਂ ਨੂੰ ਉਪਾਅ ਦਾ ਰਿਜ਼ਲਟ ਨਹੀਂ ਮਿਲਦਾ। ਤੇ ਇਸੇ ਤਰ੍ਹਾਂ ਇੱਕ ਮਹੀਨਾ ਇਸ ਗਲਾਸ ਨੂੰ ਤੁਸੀਂ ਆਪਣੀ ਰਸੋਈ ਦੇ ਵਿੱਚ ਇਸ ਜਗ੍ਹਾ ਤੇ ਰੱਖੇ ਰਹਿਣ ਦੇਣਾ ਤੇ ਇੱਕ ਮਹੀਨੇ ਦੇ ਬਾਅਦ ਇਸ ਗਲਾਸ ਨੂੰ ਤੁਸੀਂ ਚੁੱਕ ਕੇ ਆਪਣੇ ਘਰ ਤੋਂ ਬਾਹਰ ਜਾਣਾ ਹੈ ਤੇ ਜਿੱਥੇ ਵੀ ਤੁਹਾਨੂੰ ਕੋਈ ਹਰਿਆ ਭਰਿਆ ਦਰਖਤ ਦਿਖਦਾ ਹੈ, ਉੱਥੇ ਜਾ ਕੇ ਤੁਸੀਂ ਇਸ ਗਲਾਸ ਦੇ ਵਿੱਚ ਜੋ ਚੌਲ, ਮਿਸ਼ਰੀ ਤੇ ਹਲਦੀ ਪਾਈ ਸੀ, ਇਸ ਨੂੰ ਤੁਸੀਂ ਉੱਥੇ ਦਰਖਤ ਦੇ ਨੀਚੇ ਪਾ ਆਉਣਾ ਹੈ ਤੇ ਗਲਾਸ ਹੈ ਜਿਹੜਾ ਉਸ ਨੂੰ ਤੁਸੀਂ ਵਾਪਸ ਲੈ ਆਉਣਾ ਹੈ। ਤੇ ਘਰ ਆਉਣ ਤੋਂ ਬਾਅਦ ਦੇ ਵਿੱਚ ਫਿਰ ਉਸੇ ਸੇਮ ਹੀ ਪ੍ਰੋਸੈਸ ਦੇ ਨਾਲ ਗਲਾਸ ਦੇ ਵਿੱਚ ਮਿਸ਼ਰੀ ਪਾਉਣੀ ਹੈ। ਤੇ ਜੇਕਰ ਕਿਸੇ ਨੂੰ ਮਿਸ਼ਰੀ ਨਹੀਂ ਮਿਲ ਰਹੀ ਜਾਂ ਉਹਨਾਂ ਦੇ ਕੋਲ ਨਹੀਂ ਹੈ ਤਾਂ ਉਹ ਖੰਡ ਦਾ ਵੀ ਇਸਤੇਮਾਲ ਕਰ ਸਕਦੇ ਨੇ, ਕਿਉਂਕਿ ਜੋ ਖੰਡ ਹੈ ਉਹ ਵੀ ਸ਼ੁੱਕਰ ਦੇ ਨਾਲ ਸੰਬੰਧਿਤ ਹੈ। ਤੇ ਇਸ ਕਰਕੇ ਤੁਸੀਂ ਉਸੇ ਹੀ ਤਰ੍ਹਾਂ ਜੇਕਰ ਮਿਸ਼ਰੀ ਨਹੀਂ ਤਾਂ ਖੰਡ ਪਾ ਕੇ, ਫਿਰ ਇੱਕ ਚੁਟਕੀ ਹਲਦੀ ਪਾ ਕੇ, ਫਿਰ ਚੌਲ ਪਾ ਕੇ ਉਸ ਗਲਾਸ ਨੂੰ ਭਰ ਕੇ ਤੇ ਜਦੋਂ ਤੁਸੀਂ ਇਹ ਗਲਾਸ ਤਿਆਰ ਕਰ ਲਓਗੇ ਤੇ ਫਿਰ ਦੁਬਾਰਾ ਉਸੇ ਹੀ ਜਗ੍ਹਾ ਤੇ ਤੁਸੀਂ ਇਸ ਗਲਾਸ ਨੂੰ ਰੱਖ ਦੇਣਾ। ਬਸ ਇੰਨਾ ਹੀ ਤੁਸੀਂ ਉਪਾਅ ਕਰਨਾ। ਇਸ ਤਰੀਕੇ ਦੇ ਨਾਲ ਉਪਾਅ ਕਰਦੇ ਜਾਓ, ਮਹੀਨੇ ਦੇ ਬਾਅਦ ਉਸ ਗਲਾਸ ਨੂੰ ਤੁਸੀਂ ਚੇਂਜ ਕਰਦੇ ਜਾਓ, ਤੁਸੀਂ ਦੇਖੋਗੇ ਕਿ ਤੁਹਾਨੂੰ ਇਸ ਦੇ ਕਿੰਨੇ ਚਮਤਕਾਰੀ ਫਾਇਦੇ ਹੁੰਦੇ ਨੇ। ਇਹ ਉਪਾਅ ਬਿਲਕੁਲ ਹੀ ਸਿੰਪਲ ਹੈ। ਇਸ ਉਪਾਅ ਨੂੰ ਕਰਨ ਦੇ ਲਈ ਨਾ ਤਾਂ ਤੁਹਾਡਾ ਕੋਈ ਖਰਚਾ ਹੋਣ ਵਾਲਾ ਹੈ ਤੇ ਨਾ ਹੀ ਤੁਹਾਡਾ ਸਮਾਂ ਬਹੁਤਾ ਖਰਾਬ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ, ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲੇਗੀ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਸੀ ਆ ਰਿਹਾ, ਤੁਹਾਡੇ ਘਰ ਦੇ ਵਿੱਚ ਹਜ਼ਾਰਾਂ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੇ ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰਦੇ ਜਾਓਗੇ ਤੇ ਹੌਲੀ-ਹੌਲੀ ਕਰਕੇ ਤੁਹਾਡੇ ਘਰ ਦੇ ਵਿੱਚ ਲੱਖਾਂ ਕਰੋੜਾਂ ਦੇ ਨਾਲ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਪਰ ਤੁਸੀਂ ਬਿਲਕੁਲ ਵੀ ਹਿੰਮਤ ਨਹੀਂ ਹਾਰਨੀ। ਜੇਕਰ ਤੁਹਾਨੂੰ ਇੱਕ ਉਪਾਅ ਦੇ ਨਾਲ ਫਾਇਦਾ ਨਹੀਂ ਵੀ ਹੋਇਆ ਤਾਂ ਤੁਸੀਂ ਦੂਸਰੀ ਵਾਰ ਕਰ ਲਓ, ਜੇਕਰ ਦੂਸਰੀ ਵਾਰ ਵੀ ਨਹੀਂ ਮਿਲਦਾ ਤਾਂ ਤੀਸਰੀ ਵਾਰ ਕਰ ਲਓ। ਇਸ ਕਰਕੇ ਤੁਸੀਂ ਹਿੰਮਤ ਬਿਲਕੁਲ ਨਹੀਂ ਹਾਰਨੀ, ਪਰ ਇਸ ਉਪਾਅ ਨੂੰ ਤੁਸੀਂ ਰਿਪੀਟ ਕਰਦੇ ਜਾਣਾ ਹੈ, ਕਿਉਂਕਿ ਇਸ ਉਪਾਅ ਨੂੰ ਕਰਦੇ ਸਮੇਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ, ਕਿਉਂਕਿ ਸਾਨੂੰ ਪਤਾ ਨਹੀਂ ਹੁੰਦਾ ਕਿ ਕਿਸ ਉਪਾਅ ਦੇ ਕਰਨ ਦੇ ਨਾਲ, ਕਿੰਨੀ ਵਾਰ ਕਰਨ ਦੇ ਨਾਲ ਸਾਨੂੰ ਇਸ ਦਾ ਫਾਇਦਾ ਹੋ ਜਾਣਾ ਹੈ। ਤੇ ਜਦੋਂ ਤੁਸੀਂ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਕਰੋਗੇ ਤਾਂ ਤੁਹਾਨੂੰ ਇਸ ਉਪਾਅ ਦੇ ਨਾਲ ਰਿਜ਼ਲਟ ਵੀ ਮਿਲੇਗਾ ਤੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ, ਮੁਸ਼ਕਲਾਂ ਦੂਰ ਹੋਣਗੀਆਂ, ਤੁਹਾਡੇ ਗ੍ਰਹਿ ਮਜ਼ਬੂਤ ਹੋਣਗੇ, ਤੁਸੀਂ ਰੋੜਪਤੀ ਤੋਂ ਕਰੋੜਪਤੀ ਬਣ ਸਕਦੇ ਹੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ। ਇਹ ਤਿੰਨ ਚੀਜ਼ਾਂ ਦੇ ਨਾਲ ਤੁਸੀਂ ਉਪਾਅ ਕਰਕੇ ਦੇਖੋ, ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ।
ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਧੰਨਵਾਦ ਜੀ।